ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਇਸ YouTube channel ਤੇ, ਔਰ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ P G T Punjabi ਦੀ ਜੋ ਤਿਆਰੀ ਹੈ ਕਰਵਾਈ ਜਾ ਰਹੀ ਆ। ਇਸ ਤੋਂ ਇਲਾਵਾ ਜੇਕਰ ਤੁਸੀਂ T G T, P G T, U G C NET ਦੀ ਜਿਹੜੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਇਸ ਨੰਬਰ 'ਤੇ ਜਿਹੜਾ ਸੰਪਰਕ ਕਰ ਸਕਦੇ ਹੋ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਹਰ ਇੱਕ ਕਲਾਸ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਕਲਾਸ ਦੇ ਵਿੱਚ ਆਪਾਂ ਸ਼ੁਰੂ ਕਰ ਤੋਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਕਲਾਸ ਆ ਜਿਹੜੀ ਯੂਨਿਟ ਵਨ ਦੇ ਵਿੱਚੋਂ ਇੱਕ ਲੱਗ ਚੁੱਕੀ ਆ, ਜੋ ਕਿ ਸਾਹਿਤ ਦੇ ਨਾਲ ਸੰਬੰਧਿਤ ਹੈਗੀ ਆ। ਅੱਜ ਦੀ ਕਲਾਸ ਦੇ ਵਿੱਚ ਆਪਾਂ ਸਾਹਿਤ ਦੀ ਹੋਰ ਅਨੁਸ਼ਾਸਨਾਂ ਦੇ ਨਾਲ ਇਹਦਾ ਜਿਹੜਾ ਕੀ ਸੰਬੰਧ ਹੈ ਉਸ ਦੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਸਾਹਿਤ ਦਾ ਜਿਹੜਾ ਸਮਾਜ ਦੇ ਨਾਲ ਕੀ ਸੰਬੰਧ ਹੈ। ਆਮ ਤੌਰ 'ਤੇ ਸਾਹਿਤ ਨੂੰ ਸਮਾਜ ਦਾ ਜਿਹੜਾ ਸ਼ੀਸ਼ਾ ਮੰਨਿਆ ਜਾਂਦਾ ਹੈਗਾ। ਪੱਛਮੀ ਵਿਦਵਾਨ ਰੈਨੇ ਵੈਲਕ ਦੇ ਅਨੁਸਾਰ ਸਾਹਿਤ ਇੱਕ ਸਮਾਜਿਕ ਸੰਸਥਾ ਹੈ ਜੋ ਸਮਾਜ ਲਈ ਭਾਸ਼ਾ ਵਰਤੋਂ ਕਰਦੀ ਹੈ। ਸਾਹਿਤ ਅਤੇ ਸਮਾਜ ਦਾ ਦਵੰਦਾਤਮਕ ਸੰਬੰਧ ਹੈ ਅਤੇ ਸਾਹਿਤ ਜਿਹੜਾ ਸਮਾਜ ਨੂੰ ਉੱਚਾ ਲੈ ਕੇ ਜਾਂਦਾ ਹੈ। ਦੇਖੋ, ਸਮਾਜ ਦੇ ਵਿੱਚ ਹੀ ਜੋ ਸਾਹਿਤਕਾਰ ਹੈਗਾ ਉਹ ਵਿਚਰਦਾ ਅਤੇ ਸਾਹਿਤਕਾਰ ਆ ਜਿਹੜਾ ਸਮਾਜ ਦੇ ਵਿੱਚ ਹੀ ਜਿਹੜੀ ਆਪਣੀ ਰਚਨਾ ਨੂੰ ਪ੍ਰਫੁੱਲਤ ਕਰਦਾ ਹੈਗਾ। ਉਸ ਤੋਂ ਬਾਅਦ ਹੈ ਸਾਹਿਤ ਅਤੇ ਭਾਸ਼ਾ ਦਾ ਆਪਸ ਵਿੱਚ ਕੀ ਸੰਬੰਧ ਹੈ। ਜਦੋਂ ਆਪਾਂ ਸਾਹਿਤ ਦੀ ਗੱਲ ਕਰਦੇ ਹਾਂ, ਭਾਸ਼ਾ ਦੇ ਨਾਲ ਇਹਦਾ ਜਿਹੜਾ ਸੰਬੰਧ ਹੈ, ਕਹਿੰਦੇ ਸਾਹਿਤ ਅਤੇ ਸ ਭਾਸ਼ਾ ਜਿਹੜੀ ਦੋਵੇਂ ਹੀ ਸੰਸਾਰ ਧਰਮੀ ਹੁੰਦੇ ਆ। ਸਾਹਿਤ ਅਤੇ ਭਾਸ਼ਾ ਦਾ ਜਿਹੜਾ ਸਮਾਜਿਕ ਜੀਵਨ ਦੇ ਨਾਲ ਇੱਕ ਗਹਿਰਾ ਸੰਬੰਧ ਹੈ। ਸਾਹਿਤ ਅਤੇ ਭਾਸ਼ਾ ਦੋਵੇਂ ਹੀ ਪਰਿਵਰਤਨਸ਼ੀਲ ਆ, ਦੋਨਾਂ ਦੇ ਵਿੱਚ ਹੀ ਪਰਿਵਰਤਨ ਆ ਜਿਹੜਾ ਆਉਂਦਾ ਰਹਿੰਦਾ। ਜਿੱਥੇ ਭਾਸ਼ਾ ਦਾ ਸੰਬੰਧ ਵਕਤਾ ਅਤੇ ਸਰੋਤਾ ਦੇ ਨਾਲ ਆ, ਵਕਤਾ ਅਤੇ ਸਰੋਤਾ, ਇੱਕ ਬੋਲਣ ਵਾਲਾ ਅਤੇ ਦੂਸਰਾ ਉਸਨੂੰ ਸੁਣਨ ਵਾਲਾ, ਜਿਵੇਂ ਆਪਾਂ ਕਹਿੰਦੇ ਇੱਕ ਪਾਠਕ ਹੋ ਗਿਆ, ਠੀਕ ਹੈ। ਵਕਤਾ ਅਤੇ ਸਰੋਤਾ ਦੇ ਨਾਲ ਜਿਹੜਾ ਭਾਸ਼ਾ ਦਾ ਸੰਬੰਧ ਹੁੰਦਾ, ਉੱਥੇ ਸਾਹਿਤ ਲਈ ਪਾਠਕ ਅਤੇ ਲੇਖਕ ਦਾ ਜਿਹੜਾ ਸੰਬੰਧ ਆ ਉਹ ਜ਼ਰੂਰੀ ਹੁੰਦਾ ਹੈਗਾ। ਨੈਕਸਟ ਹੈਗਾ ਜਿਹੜਾ ਸਾਹਿਤ ਦਾ ਇਤਿਹਾਸ ਦੇ ਨਾਲ ਜਿਹੜਾ ਕੀ ਸੰਬੰਧ ਹੈ। ਰੋਸ਼ਨ ਲਾਲ ਅਹੂਜਾ ਦੇ ਅਨੁਸਾਰ ਸਾਹਿਤ ਅਤੇ ਇਤਿਹਾਸ ਦੋਵਾਂ ਦਾ ਹੀ ਆਪਸ ਦੇ ਵਿੱਚ ਜਿਹੜਾ ਜੈਵਿਕ ਸੰਬੰਧ ਹੈ। ਦੋਵੇਂ ਹੀ ਸਮੇਂ-ਸਮੇਂ 'ਤੇ ਜਿਹੜਾ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਹਨ। ਜਿੱਥੇ ਸਾਹਿਤ ਲਲਿਤ ਕਲਾ ਦੀ ਚੀਜ਼ ਹੈ, ਉੱਥੇ ਹੀ ਇਤਿਹਾਸ ਹੈ ਜਿਹੜਾ ਇਹ ਘਟਨਾਵਾਂ ਜਾਂ ਨਾਵਾਂ ਦਾ ਕਾਲਕ੍ਰਮਿਕ ਵੇਰਵਾ ਪੇਸ਼ ਕਰਦਾ ਹੈ। ਇਤਿਹਾਸ ਹਮੇਸ਼ਾ ਹੀ ਪਰੰਪਰਾ ਮੁੱਖ ਹੁੰਦਾ ਹੈ, ਜਦ ਕਿ ਸਾਹਿਤ ਆ ਜਿਹੜਾ ਇਹ ਵਰਤਮਾਨ, ਭੂਤ ਅਤੇ ਭਵਿੱਖ ਦੀ ਗੱਲ ਕਰਦਾ ਹੈ।
ਨੈਕਸਟ ਹੈਗਾ ਸਾਹਿਤ ਅਤੇ ਮਨੋਵਿਗਿਆਨ। ਦੇਖੋ, ਸਾਹਿਤ ਦਾ ਮਨੋਵਿਗਿਆਨ ਦੇ ਨਾਲ ਵੀ ਜਿਹੜਾ ਗਹਿਰਾ ਸੰਬੰਧ ਹੁੰਦਾ ਹੈ। ਜਦੋਂ ਵੀ ਕੋਈ ਸਾਹਿਤਕਾਰ ਆਪਣੀ ਰਚਨਾ ਕਰ ਰਿਹਾ ਹੁੰਦਾ ਤਾਂ ਉਹ ਮਨੋਵਿਗਿਆਨਿਕ ਢੰਗ ਦੇ ਨਾਲ ਜੋ ਸੋਚ ਰਿਹਾ ਹੁੰਦਾ ਗਾ, ਉਸ ਨੂੰ ਹੀ ਆਪਣੀ ਜਿਹੜੀ ਰਚਨਾ ਦਾ ਕੇਂਦਰ ਬਿੰਦੂ ਬਣਾ ਦਿੰਦਾ ਗਾ। ਹੁਣ ਮਨੋਵਿਗਿਆਨਿਕ ਤੌਰ 'ਤੇ ਜਦੋਂ ਆਪਾਂ ਦੇਖਦੇ ਹਾਂ, ਕਹਿੰਦੇ ਸਾਹਿਤ ਅਤੇ ਮਨੋਵਿਗਿਆਨ ਦਾ ਜਿਹੜਾ ਰਿਸ਼ਤਾ ਇੱਕ ਬਹੁ ਦਿਸ਼ਾਈ ਹੈ, ਜਿਹੜਾ ਮਨੁੱਖ ਦੇ ਸਮਾਜਿਕ, ਮਾਨਸਿਕ ਅਤੇ ਪ੍ਰਕਿਰਤਿਕ ਜਗਤ ਨੂੰ ਮੁੜ ਸਿਰਜਣ ਦੀ ਜਿਹੜੀ ਸਮਰੱਥਾ ਰੱਖਦਾ ਹੈ। ਸਾਹਿਤ ਮਨੋਵਿਗਿਆਨਿਕ ਸੂਤਰਾਂ ਦੀ ਪੇਸ਼ਕਾਰੀ ਦੇ ਲਈ ਚੰਗਾ ਸਾਧਨ ਹੈ। ਇਸੇ ਤਰ੍ਹਾਂ ਹੀ ਆਪਾਂ ਦੇਖਦੇ ਹਾਂ ਕਿ ਸਾਹਿਤ ਦਾ ਰਾਜਨੀਤੀ ਦੇ ਨਾਲ ਜਿਹੜਾ ਕੀ ਸੰਬੰਧ ਹੈ। ਜਿੱਥੇ ਸਾਹਿਤ ਰਾਜਨੀਤੀ ਦਾ ਜਿਹੜਾ ਮਾਰਗਦਰਸ਼ਨ ਕਰਦਾ ਹੈ, ਉੱਥੇ ਹੀ ਰਾਜਨੀਤੀ ਵੀ ਕਈ ਖੇਤਰਾਂ ਦੇ ਵਿੱਚ ਸਾਹਿਤ ਨੂੰ ਸੇਧ ਦਿੰਦੀ ਹੈ। ਸਾਹਿਤਕਾਰ ਆ ਜੋ ਆਪਣੇ ਸੁਪਨਿਆਂ ਦੇ ਵਿੱਚ ਨਵੀਂ ਰਾਜਨੀਤਿਕ ਨੁਹਾਰ ਨੂੰ ਪੇਸ਼ ਕਰਦਾ। ਇਸੇ ਤਰ੍ਹਾਂ ਹੀ ਸਾਹਿਤ ਆਪਣੇ ਆਪ ਦੇ ਵਿੱਚ ਰਾਜਨੀਤੀ ਦੀ ਡੰਗੋਰੀ ਵੀ ਹੈ। ਠੀਕ ਹੈ, ਜੋ ਸਾਹਿਤਕਾਰ ਹੈਗਾ ਆਪਣੇ ਵਿਚਾਰਾਂ ਦੇ ਰਾਹੀਂ ਜੋ ਰਾਜਨੀਤੀ ਹੈ ਉਸ ਦੀ ਉਹ ਗੱਲ ਕਰਦਾ ਹੈਗਾ। ਠੀਕ ਹੈ, ਉਸ ਦੇ ਵਿੱਚ ਕੀ ਕੁਝ ਹੁੰਦਾ ਹੈਗਾ, ਉਸ ਨੂੰ ਉਹ ਆਪਣੇ ਢੰਗ ਦੇ ਨਾਲ ਜਿਹੜਾ ਪੇਸ਼ਕਾਰੀ ਕਰ ਸਕਦਾ ਹੈ। ਨੈਕਸਟ ਆਪਾਂ ਗੱਲ ਕਰਾਂਗੇ ਸਾਹਿਤ ਦਾ ਜਿਹੜਾ ਸੱਭਿਆਚਾਰ ਦੇ ਨਾਲ ਕੀ ਸੰਬੰਧ ਹੈ। ਦੇਖੋ, ਸਾਹਿਤ ਦਾ ਜਿਹੜਾ ਸੱਭਿਆਚਾਰ ਦੇ ਨਾਲ ਇੱਕ ਗਹਿਰਾ ਸੰਬੰਧ ਆ, ਜਟਿਲ ਸੰਬੰਧ ਹੈ, ਦਵੰਦਾਤਮਕ ਜਿਹੜਾ ਸੰਬੰਧ ਹੈ। ਸਾਹਿਤ ਦਾ ਰੂਪ ਅਤੇ ਵਸਤੂ ਜਿਹੜੇ ਨਿਰੰਤਰ ਹੀ ਬਦਲਦੇ ਰਹਿੰਦੇ ਹਨ, ਅਜਿਹਾ ਸੱਭਿਆਚਾਰ ਦੇ ਬਦਲਣ ਦੇ ਨਾਲ ਹੀ ਹੁੰਦਾ। ਦੇਖੋ, ਜਿਵੇਂ ਜਿਵੇਂ ਸਾਡਾ ਸੱਭਿਆਚਾਰ ਬਦਲ ਰਿਹਾ, ਉਸੇ ਤਰ੍ਹਾਂ ਹੀ ਜਿਹੜਾ ਸਾਡਾ ਸਾਹਿਤ ਵੀ ਬਦਲਦਾ ਰਹਿੰਦਾ ਗਾ। ਸਾਹਿਤਕ ਰਚਨਾ ਜਿਹੜੀ ਕਲਾਤਮਕ ਬਿੰਬਾਂ ਰਾਹੀਂ ਵਾਸਤਵਿਕ ਜੀਵਨ ਦੀ ਮੁੜ ਉਸਾਰੀ ਹੈ, ਇਹ ਵਾਸਤਵਿਕਤਾ ਹੀ ਜੀਵਨ ਜਿਹੜੀ ਇਹ ਵਾਸਤਵਿਕ ਜੀਵਨ ਉਸਦਾ ਸੱਭਿਆਚਾਰ ਹੈ। ਸਾਹਿਤ ਅਤੇ ਦਰਸ਼ਨ। ਸਾਹਿਤ ਅਤੇ ਦਰਸ਼ਨ, ਸਾਹਿਤ ਦੇ ਵਿੱਚ ਫਿਲਾਸਫੀ ਹੁੰਦੀ ਹੈ। ਦੇਖੋ, ਸਾਹਿਤ ਵਿੱਚ ਫਿਲਾਸਫੀ ਹੁੰਦੀ ਹੈ। ਹਰ ਇੱਕ ਲੇਖਕ ਆਪਣੀਆਂ ਰਚਨਾਵਾਂ ਦੇ ਰਾਹੀਂ ਆਪਣੇ ਦਾਰਸ਼ਨਿਕ ਨਜ਼ਰੀਏ ਨੂੰ ਪ੍ਰਗਟਾਉਣ ਦੀ ਕੋਸ਼ਿਸ਼ ਕਰਦਾ ਹੈ। ਇੱਕ ਜੋ ਫਿਲਾਸਫਰ ਹੈਗਾ ਅਤੇ ਸਾਹਿਤਕਾਰ ਆ, ਦੋਵੇਂ ਹੀ ਸਮਾਜ ਦੇ ਪ੍ਰਸੰਗ ਵਿੱਚ ਵਿਚਰਦੇ ਹਨ। ਲਾਸਟ ਜਿਹੜਾ ਹੈਗਾ ਸਾਹਿਤ ਅਤੇ ਧਰਮ। ਸਾਹਿਤ ਦਾ ਧਰਮ ਦੇ ਨਾਲ ਜਿਹੜਾ ਕੀ ਰਿਸ਼ਤਾ ਹੈਗਾ, ਕਿਸ ਤਰ੍ਹਾਂ ਦਾ ਜਿਹੜਾ ਸੰਬੰਧ ਇਹਦੇ ਨਾਲ। ਦੇਖੋ, ਸਾਹਿਤ ਅਤੇ ਧਰਮ ਆ ਜਿਹੜੇ ਦੋ ਵੱਖ-ਵੱਖ ਜਿਹੜੇ ਅਨੁਸ਼ਾਸਨ ਹੈਗੇ ਆ, ਜਿਹੜੇ ਲਗਾਤਾਰ ਹੀ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਆ ਅਤੇ ਇੱਕ ਦੂਜੇ ਤੋਂ ਪ੍ਰਭਾਵਿਤ ਹੁੰਦੇ ਵੀ ਰਹਿੰਦੇ ਆ। ਸਾਹਿਤ ਕਿਸੇ ਸਮਾਜ ਦੇ ਅੰਦਰ ਪ੍ਰਚਲਿਤ ਜੋ ਧਰਮ ਦੀਆਂ ਕਦਰਾਂ ਕੀਮਤਾਂ ਦਾ ਪ੍ਰਸਾਰਨ ਵੀ ਕਰਦਾ ਹੈ ਅਤੇ ਉਸ ਦਾ ਜਿਹੜਾ ਇਹ ਮੁਲਾਂਕਣ ਵੀ ਕਰਦਾ ਹੈਗਾ, ਠੀਕ ਹੈ। ਕਿਸੇ ਧਰਮ ਦੇ ਵਿੱਚ ਕੋਈ ਕੀ ਕੁਛ ਚੱਲ ਰਿਹਾ, ਠੀਕ ਆ, ਉਸ ਨੂੰ ਜਿਹੜਾ ਸਾਹਿਤ ਹੈਗਾ ਆਪਣੇ ਜਿਹੜੇ ਤੌਰ ਤਰੀਕੇ ਦੇ ਨਾਲ ਜਿਹੜਾ ਸਾਹਿਤਕਾਰ ਉਸਨੂੰ ਉਸ ਦਾ ਜਿਹੜਾ ਵਿਸ਼ਲੇਸ਼ਣ ਕਰ ਸਕਦਾ ਹੈ। ਧਰਮ ਦੀ ਸਮੱਗਰੀ ਅਮੂਰਤ ਸਮੂਰਤ ਦੋਵਾਂ ਰੂਪਾਂ ਦੇ ਵਿੱਚ ਹੁੰਦੀ ਹੈ, ਜਦੋਂ ਕਿ ਜੋ ਸਾਹਿਤ ਦੀ ਸਮੱਗਰੀ ਹੈ ਕੇਵਲ ਅਮੂਰਤ ਹੁੰਦੀ ਹੈ। ਇਹ ਸੀ ਅੱਜ ਦਾ ਜਿਹੜਾ ਆਪਣਾ ਟੋਪਿਕ, ਜਿਹੜਾ ਸਾਹਿਤ ਦੇ ਨਾਲ ਸੰਬੰਧ ਸੀਗਾ, ਸਾਹਿਤ ਦਾ ਹੋਰ ਅਨੁਸ਼ਾਸਨਾਂ ਦੇ ਨਾਲ ਸੰਬੰਧ ਕੀ ਸੰਬੰਧ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਤੁਹਾਡੇ ਸਿਲੇਬਸ ਦੇ ਨਾਲ ਰਿਲੇਟਡ ਜੋ ਵੀਡੀਓ ਹੋਣਗੀਆਂ, ਉਹ ਆਪਾਂ ਸਮੇਂ ਸਿਰ ਜਿਹੜਾ ਬਣਾਉਂਦੇ ਰਵਾਂਗੇ। ਕੋਈ ਵੀ ਸਟੂਡੈਂਟ ਜੇਕਰ ਵਿਸਥਾਰ ਦੇ ਵਿੱਚ ਇੱਕ ਪ੍ਰੋਪਰ ਢੰਗ ਦੇ ਨਾਲ ਜਿਹੜਾ ਸਿਲੇਬਸ ਕਰਨਾ ਚਾਹੁੰਦਾ ਹੈ, ਤਾਂ ਉਹ ਸਾਡੇ ਇਸ ਨੰਬਰ 'ਤੇ ਜਿਹੜਾ ਸੰਪਰਕ ਕਰ ਸਕਦਾ ਹੈ। ਮਿਲਦੇ ਹਾਂ ਆਪਾਂ ਨੈਕਸਟ ਕਲਾਸ ਦੇ ਵਿੱਚ। ਧੰਨਵਾਦ।